ਬੜੇ ਭਰੇ ਮਨ ਦੇ ਨਾਲ, ਇੱਕ ਬੜੇ ਸਦਮੇ ਦੇ ਵਿੱਚ ਅਸੀਂ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ, ਜੋ ਟਾਵਰ ਆਪ ਦੇਖ ਰਹੇ ਹੋ, ਇਸ ਦੇ 400 ਫੁੱਟ ਉੱਚੇ ਟਾਵਰ ਦੇ ਉੱਤੇ ਭਾਈ ਗੁਰਜੀਤ ਸਿੰਘ ਖਾਲਸਾ ਜਿਹੜੇ ਨੇ, ਅੱਜ 9 ਮਹੀਨੇ ਹੋ ਗਏ ਨੇ ਉਹਨਾਂ ਨੂੰ, 274ਵਾਂ ਦਿਨ ਹੈ ਉਹਨਾਂ ਦਾ ਉੱਪਰ ਟਾਵਰ ਦੇ ਉੱਤੇ, ਤੇ ਅੱਜ ਸਵੇਰੇ ਉਹ ਬੇਹੋਸ਼ੀ ਦੀ ਹਾਲਤ ਵਿੱਚ ਮਿਲੇ ਨੇ। ਪਤਾ ਨਹੀਂ ਕਦੋਂ ਦੇ ਬੇਹੋਸ਼ ਪਏ ਨੇ। ਅੱਜ ਨੌਵੀਂ ਵਾਰੀ ਹੈ ਕਿ ਉਹ ਬੇਹੋਸ਼ ਹੋ ਗਏ ਨੇ ਉੱਤੇ। ਤੇ ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਉਹ ਕਾਨੂੰਨ ਵੀ ਲੈ ਕੇ ਆਂਦਾ ਜਾ ਰਿਹਾ ਹੈ, ਜਿਸ ਦੀ ਮੰਗ ਦੇ ਵਾਸਤੇ ਉਹ ਸੰਘਰਸ਼ ਕਰ ਰਹੇ ਨੇ। ਸੋ ਅਸੀਂ ਮੀਡੀਆ ਦੇ ਰਾਹੀਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹ ਹੁਣ ਹੋਰ ਕੋਈ ਗਿੱਲਾ ਪੀਣ ਨਾ ਪਾਓ। ਭਾਈ ਗੁਰਜੀਤ ਸਿੰਘ ਖਾਲਸਾ ਉੱਪਰ ਟਾਵਰ ਦੇ ਬੇਹੋਸ਼ ਪਏ ਹੋਏ ਨੇ, ਬੜੀ ਬੁਰੀ ਹਾਲਤ ਦੇ ਵਿੱਚ ਨੇ। ਅਸੀਂ ਸਾਰੇ ਪ੍ਰਸ਼ਾਸਨ ਨੂੰ ਵੀ ਦੱਸ ਚੁੱਕੇ ਹਾਂ ਕਿ ਪਿਛਲੇ ਕਈ ਦਿਨਾਂ ਤੋਂ ਉਹਨਾਂ ਦੇ ਲਗਾਤਾਰ ਖੂਨ ਜਿਹੜਾ ਵਾ ਉਹ ਪਖਾਨੇ ਦੇ ਵਿੱਚ ਆ ਰਿਹਾ। ਟਾਈਫਾਈਡ ਦੇ ਨਾਲ ਕਰੀਬ 1 ਮਹੀਨਾ ਹੋ ਗਿਆ ਜੂਝ ਰਹੇ ਨੇ। ਬੀਪੀ ਉਹਨਾਂ ਦਾ ਹਾਈ ਹੈ, ਪਲਸ ਡਾਊਨ ਹੈ। ਸੋ ਇੰਨੀਆਂ ਸਾਰੀਆਂ ਬਿਮਾਰੀਆਂ ਦੇ ਨਾਲ ਜੂਝ ਰਿਹਾ ਉਹ ਸਿੰਘ, ਤੇ ਹੁਣ ਇਸ ਨੂੰ ਜਿਹੜਾ ਇੱਕ ਗਿੱਲਾ ਪੀਣ ਪਾਉਣ ਦੀ ਗੱਲ ਹੋ ਰਹੀ ਹੈ ਕਿ ਇਹਦੇ ਉੱਤੇ ਪਬਲਿਕ ਰਾਏ ਲਈ ਜਾਏਗੀ, ਇਹ ਗੱਲ ਸਮਝ ਤੋਂ ਬਾਹਰੀ ਜਿਹੀ ਬਣ ਗਈ ਹੈ। ਨਾ 2016 ਦੇ ਵਿੱਚ ਅਜਿਹਾ ਹੋਇਆ ਸੀ, ਨਾ 2018 ਦੇ ਵਿੱਚ। ਵਿਧਾਨ ਸਭਾ ਨੇ ਆਪਣੇ ਤੌਰ ਤੇ ਜਿਹੜਾ ਰੈਜ਼ੋਲੂਸ਼ਨ ਪਾਸ ਕਰਕੇ ਜਿਹੜਾ ਕੇਂਦਰ ਨੂੰ ਭੇਜਿਆ ਸੀ, ਤੇ ਨਾ ਕੇਂਦਰ ਨੇ ਹੀ ਅੱਜ ਤੱਕ ਕੋਈ ਇਹਦੇ ਉੱਤੇ ਇਦਾਂ ਦੀ ਡਿਸਕਸ਼ਨ ਸ਼ੁਰੂ ਕੀਤੀ ਸੀ। ਉਹ ਇਹ ਤਾਂ ਇੱਕ ਐਂਡਲੈਸ ਡਿਸਕਸ਼ਨ ਹੋਏਗੀ। ਕਿਤੇ ਇਹ ਨਾ ਹੋਏ ਕਿ ਵੀ ਇੱਕ ਹੋਰ ਬਰਗਾੜੀ ਸਮਾਣੇ ਦੇ ਵਿੱਚ ਬਣ ਜਾਏ। ਇੱਕ ਵੀਰ, ਇੱਕ ਫੌਜੀ ਵੀਰ ਭਾਈ ਗੁਰਜੀਤ ਸਿੰਘ ਖਾਲਸਾ ਉੱਤੇ ਤੜਫ ਤੜਫ ਕੇ ਇਸੇ ਗੱਲ ਤੇ ਮਾਰੀ ਜਾਏ। ਸੋ ਮੈਂ ਬੇਨਤੀ ਕਰਦਾ ਭਗਵੰਤ ਮਾਨ ਸਾਹਿਬ ਨੂੰ, ਮੀਡੀਆ ਵਾਲਿਆਂ ਨੂੰ ਬੇਨਤੀ ਕਰਦਾ, ਉਹਨਾਂ ਤੱਕ ਸਾਡੀ ਇਹ ਗੱਲ ਪਹੁੰਚਾ ਦਿਓ। ਇਹ ਤੁਹਾਡੇ ਗਲ ਨਾ ਪੈ ਜੇ ਕਿਤੇ ਭਾਈ ਗੁਰਜੀਤ ਸਿੰਘ ਦਾ ਉੱਤੇ ਤੜਫ ਤੜਫ ਕੇ ਮਰਨਾ। ਜੇ ਤੁਸੀਂ ਕਾਨੂੰਨ ਬਣਾਉਣ ਹੀ ਲੱਗੇ ਤੇ ਬਣਾ ਦਿਓ ਇਹਨੂੰ। ਇਹੀ ਹੱਥ ਜੋੜ ਕੇ ਬੇਨਤੀ ਹੈ, ਸਾਰੇ ਧਰਮਾਂ ਵਾਲੇ ਇਹਦੇ ਤੇ ਸਹਿਮਤੀ ਦੇ ਚੁੱਕੇ ਨੇ। ਤੁਸੀਂ ਆਪਣੇ ਏਡੀਜੀਪੀ ਸਾਹਿਬ ਐਲਕੇ ਯਾਦਵ ਸਾਹਿਬ ਦੇ ਕੋਲੋਂ ਪੁੱਛ ਲਓ, ਸਾਰੇ ਧਰਮਾਂ ਦੇ ਮੁਖੀ, ਸਨਾਤਨ ਧਰਮ ਤੋਂ ਰਾਜੇਸ਼ਵਰਾਨੰਦ ਜੀ, ਉਹ ਆਏ ਸੀਗੇ, ਬੜੀ ਦ੍ਰਿੜਤਾ ਦੇ ਨਾਲ ਉਹਨਾਂ ਨੇ ਤੇ ਗੱਲ ਕੀਤੀ। ਕੈਥੋਲਿਕ ਚਰਚ ਤੋਂ ਆਏ ਸੀਗੇ ਵਿਲੀਅਮ ਜੀ, ਕੈਥੋਲਿਕ ਚਰਚ ਜਲੰਧਰ ਤੋਂ, ਉਹਨਾਂ ਨੇ ਬੜੀ ਇਹਦੇ ਉੱਤੇ ਜ਼ੋਰ ਦੇ ਕੇ ਗੱਲ ਕਹੀ ਸੀ। ਸ਼ਾਹੀ ਇਮਾਮ ਸਾਹਿਬ ਲੁਧਿਆਣੇ ਤੋਂ, ਉਹਨਾਂ ਦੀ ਟੀਮ ਆਈ ਸੀ, ਉਹਨਾਂ ਨੇ ਬੜੀ ਦ੍ਰਿੜਤਾ ਦੇ ਨਾਲ ਇਸ ਕਾਨੂੰਨ ਦੀ ਮੰਗ ਕੀਤੀ ਹੈ। ਜਦੋਂ ਸਾਰੇ ਕਾਨੂੰਨ ਮੰਗਦੇ ਪਏ ਨੇ ਤੇ ਫਿਰ ਕਿਉਂ ਇਸ ਨੂੰ ਲਟਕਾਇਆ ਜਾ ਰਿਹਾ? ਤੁਸੀਂ ਦ੍ਰਿੜਤਾ ਦੇ ਨਾਲ ਜਿੱਥੇ ਹੋਰ ਫੈਸਲੇ ਲਏ ਨੇ ਭਗਵੰਤ ਮਾਨ ਸਾਹਿਬ, ਇਹਨੂੰ ਵੀ ਦ੍ਰਿੜਤਾ ਦੇ ਨਾਲ ਫੈਸਲਾ ਲਓ। ਇਹ ਪੰਜਾਬ ਦੀ ਹੋਂਦ ਹਸਤੀ ਦੇ ਨਾਲ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਉੱਤੇ ਉਹਦੇ ਨਾਲ ਜੁੜਿਆ ਹੋਇਆ ਮਸਲਾ, ਕਿਤੇ ਇਹ ਨਾ ਹੋਏ ਭਾਈ ਗੁਰਜੀਤ ਸਿੰਘ ਉੱਤੇ ਤੜਫਦਾ ਤੜਫਦਾ ਹੀ ਮਰ ਜਾਏ ਤੇ ਫੇਰ ਕਾਨੂੰਨ ਬਣਾਇਆ, ਫਿਰ ਉਹਦੇ ਵਿੱਚ ਅਸੀਂ ਕੀ ਉਹਨੂੰ ਕਵਾਂਗੇ? ਤੁਹਾਡੀ ਉਸ ਕਾਨੂੰਨ ਨੂੰ ਫਿਰ ਅਸੀਂ ਕਿਸ ਢੰਗ ਦੇ ਨਾਲ welcome ਕਰ ਸਕਾਂਗੇ, ਇਹ ਤਾਂ ਤੁਸੀਂ ਸਮਝ ਸਕਦੇ ਹੋ। ਸੋ ਸਾਡੀ ਬੇਨਤੀ ਹੈ, ਅਸੀਂ ਤਾਂ ਉਡੀਕਦੇ ਪਏ ਸੀ ਵੀ ਅੱਜ ਅਸੀਂ ਇਹ ਫਲੈਕਸ ਲਾਹ ਦਈਏ ਮਗਰੋਂ ਕਿ ਤੁਸੀਂ ਵਾਅਦਾ ਕਰਕੇ ਮੁੱਕਰ ਗਏ, ਅਸੀਂ ਤਪ ਰਹੇ ਹਾਂ ਯਾਦ ਕਰਾਉਣ ਲਈ, ਪਰ ਅੱਜ ਸਾਡਾ ਵੀਰ ਫੇਰ ਮਰਦਾ ਪਿਆ। ਸੋ ਉਸ ਮਰਦੇ ਨੂੰ ਬਚਾ ਲਓ ਜੀ, ਉਸ ਮਰਦੇ ਨੂੰ ਬਚਾ ਲਓ। ਮੀਡੀਆ ਵਾਲਿਆਂ ਨੂੰ ਵੀ ਬੇਨਤੀ ਹੈ, ਭਾਈ ਗੁਰਜੀਤ ਸਿੰਘ ਨੂੰ, ਉਸ ਨੂੰ ਮਰਦੇ ਨੂੰ ਬਚਾ ਲਓ। ਸਾਡੀ ਆਵਾਜ਼ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।